ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਾਂਗੇ, ਜਦੋਂ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਦੇ ਹਾਂ, ਪੈਂਟ ਪਲਾਜ਼ੋ ਕਾਫੀ ਜਿਹੜਾ ਹੈਗਾ ਫਿਟਿੰਗ ਦੇ ਵਿੱਚ ਜਿਹੜਾ ਸੀਤਾ ਜਾਂਦਾ ਹੈਗਾ। ਇਹਦੇ ਵਿੱਚ ਜਿਹੜਾ ਹੁੰਦਾ ਕਿ ਹੈਵੀ ਸਾਈਜ਼ ਜਿਹੜੇ ਹੁੰਦੇ ਆ, ਇਹਦੇ ਵਿੱਚ ਜਿਹੜਾ ਹੈਗਾ ਜਾਂ ਤਾਂ ਝੋਲੀ ਜਿਹੜੀ ਹੈਗੀ ਆ ਐਕਸਟਰਾ ਜਿਹੜੀ ਮਿਆਨੀ ਵਿੱਚ ਪਵਾ ਲੈਂਦੇ ਹੈਗੇ ਕਸਟਮਰ, ਅਤੇ ਜਾਂ ਫਿਰ ਜਿਹੜੇ ਹੈਗੇ ਜੇ ਆਪਾਂ ਨਹੀਂ ਪਾਉਂਦੇ ਹੈਗੇ ਤਾਂ ਜਿਹੜਾ ਹੈਗਾ ਅਸਤਨ ਤੋਂ ਜਿਹੜਾ ਪਜਾਮਾ ਹੈਗਾ ਆਪਣਾ ਉਹ ਫਟ ਜਾਂਦਾ ਹੈਗਾ। ਇਸ ਪ੍ਰੋਬਲਮ ਤੋਂ ਜਿਹੜਾ ਹੈਗਾ ਬਚਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਜਿਵੇਂ ਆਪਾਂ ਨੋਰਮਲ ਉੱਪਰ ਨਿਸ਼ਾਨ ਜਿਵੇਂ ਆਪਾਂ ਫਿਟਿੰਗ ਦਾ ਲਗਾ ਲਿਆ ਕਮਰ ਦੇ ਹਿਸਾਬ ਨਾਲ, ਜਿਵੇਂ ਕਿ ਮੈਂ ਸਾਢੇ ਤੇਰਾਂ ਦੇ ਉੱਪਰ ਨਿਸ਼ਾਨ ਲਗਾ ਲਿਆ, ਇੱਧਰ ਵੀ ਜਿਹੜਾ ਹੈਗਾ ਮੈਂ ਸਾਢੇ ਤੇਰਾਂ ਦੇ ਉੱਪਰ ਨਿਸ਼ਾਨ ਲਗਾ ਲਿਆ। ਨਾਰਮਲ ਪਲਾ ਪਲਾਜ਼ੋ ਦੇ ਵਿੱਚ ਜਿਵੇਂ ਛੋਟੇ ਸਾਈਜ਼ ਦੇ ਵਿੱਚ ਆਪਾਂ ਇੱਥੇ ਜਿਹੜਾ ਹੈਗਾ ਪਲੱਸ ਦੋ ਇੰਚ ਢਾਈ ਇੰਚ ਮੰਨ ਕੇ ਇੱਥੇ ਆਪਾਂ ਕਰੋਚ ਏਰੀਆ ਬਣਾ ਦਿੰਦੇ ਹੈਗੇ ਆ। ਸੋ ਇੱਥੇ ਜਿਹੜਾ ਹੈਗਾ ਆਪਾਂ ਇੱਕ ਥੋੜ੍ਹਾ ਜਿਹਾ ਫਰਕ ਪਾ ਦੇਣਾ ਹੈਗਾ ਕਿ ਨੀਚੇ ਲਗਭਗ ਆਪਾਂ ਪਹਿਲਾਂ ਆਪਾਂ ਅਸਤਨ ਦੇਖਣਾ ਕਿ ਆਪਣਾ ਫਰੰਟ ਤੇ ਜਿਹੜਾ ਹੈਗਾ ਅਸਤਨ ਆਪਾਂ ਜਿਹੜਾ ਹੈਗਾ ਕਿੰਨਾ ਰੱਖਾਂਗੇ। ਠੀਕ ਹੈ ਜੀ। ਟੋਟਲ ਜਿਹੜਾ ਹੈਗਾ ਮੈਂ ਜਿਹੜਾ ਅਸਤਨ ਇੱਥੇ ਰੱਖਣਾ ਹੈਗਾ ਉਹ ਗਿਆਰਾਂ ਇੰਚ ਰੱਖਣਾ ਹੈਗਾ। ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਮੈਂ ਇਹ ਉੱਪਰ ਵਾਲੀ ਸਾਈਡ ਜਿਹੜੀ ਹੈਗੀ ਹੈ ਬੈਲਟ ਵੀ ਨਾਲ ਜੁੜੂਗੀ ਡੇਢ ਇੰਚ ਦੀ, ਵਿੱਚ ਮਾਰਜਨ ਪਲੱਸ ਕਰਦੇ ਹੋਏ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਮੈਂ ਗਿਆਰਾਂ ਇੰਚ ਦੇ ਉੱਪਰ ਜਿਹੜਾ ਨਿਸ਼ਾਨ ਲਗਾ ਦਿੱਤਾ। ਠੀਕ ਹੈ ਜੀ। ਗਿਆਰਾਂ ਇੰਚ ਦੇ ਉੱਪਰ ਨਿਸ਼ਾਨ ਲਗਾ ਦਿੱਤਾ ਹੈਗਾ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇੱਕ ਇੰਚ ਹੋਰ ਨਾਲ ਪਲੱਸ ਕਰਾਂਗੇ, ਇੱਕ ਇੰਚ ਪਲੱਸ ਕਰਾਂਗੇ ਇਸ ਤਰੀਕੇ ਦੇ ਨਾਲ। ਇਸ ਤੋਂ ਬਾਅਦ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਆਪਾਂ ਸਕੇਲ ਨਾਲ ਇੱਦਾਂ ਕਰ ਦਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੇ ਤੁਸੀਂ ਦੋ ਇੰਚ ਢਾਈ ਇੰਚ ਜਿਹੜਾ ਹੈਗਾ ਕਰੋਚ ਏਰੀਏ ਦੇ ਵਿੱਚ ਜਿਹੜਾ ਹੈਗਾ ਪਲੱਸ ਕਰਨਾ ਹੈਗਾ ਉਹ ਤੁਸੀਂ ਕਰ ਸਕਦੇ ਆ ਇਸ ਤਰੀਕੇ ਦੇ ਨਾਲ, ਤੁਸੀਂ ਦੇਖ ਪਾ ਰਹੇ ਹੋਵੋਗੇ। ਠੀਕ ਹੈ ਜੀ। ਇੱਥੋਂ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕਦਮ ਇੱਥੋਂ ਇੱਦਾਂ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਜਿਵੇਂ ਹੈਗਾ ਪਿੱਛੋਂ ਜਿਵੇਂ ਢਾਲ ਤੁਰੀ ਆ ਰਹੀ ਹੈਗੀ ਆ ਉਸੇ ਤਰੀਕੇ ਦੇ ਨਾਲ ਇਸ ਆਪਾਂ ਜਿਹੜਾ ਹੈਗਾ ਕਰੋਚ ਏਰੀਆ ਬਣਾਵਾਂਗੇ ਇਸ ਤਰੀਕੇ ਦੇ ਨਾਲ। ਠੀਕ ਹੈ ਜੀ। ਹੁਣ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਇੱਕ ਇੰਚ ਜਿਹੜਾ ਹੈਗਾ ਕੱਪੜਾ ਆਪਾਂ ਇੱਥੇ ਐਕਸਟਰਾ ਦਿੱਤਾ ਇੱਕ ਪੀਸ ਦੇ ਵਿੱਚ, ਇੱਕ ਇੰਚ ਹੈਗਾ ਜਿਹੜਾ ਬਰਾਬਰ ਵਾਲੇ ਪੀਸ ਦੇ ਵਿੱਚ ਆ ਜਾਊਗਾ, ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕ ਇੱਕ ਇੰਚ ਜਿਹੜਾ ਹੈਗਾ ਮਗਰ ਵਾਲੇ ਪੱਲਿਆਂ ਦੇ ਵਿੱਚ ਆ ਜਾਊਗਾ, ਤੇ ਟੋਟਲ ਆਪਣਾ ਚਾਰ ਇੰਚ ਦੀ ਲੂਜ਼ਿੰਗ ਜਿਹੜੀ ਹੈਗੀ ਆ ਅਸਤਨ ਦੇ ਵਿੱਚ ਆ ਜਾਊਗੀ। ਸੋ ਜਿਹੜਾ ਹੈਗਾ ਅਸਤਨ ਦੇ ਵਿੱਚੋਂ ਜਿਹੜਾ ਪਜਾਮਾ ਫਟਣ ਦੇ ਚਾਂਸਸ ਹੈ ਜਿਹੜੇ ਉਹ ਘੱਟ ਜਾਣਗੇ। ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ। ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। Thank you so much.